ਤੇ ਬਾਕੀ ਤੁਸੀਂ ਅਡਰ ਦੇਖ ਸਕਦੇ ਹੋ, ਅਡਰ ਬਹੁਤ ਸੋਹਣਾ ਫਿਕਸ ਅਡਰ ਹੈਗਾ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਥਣਾਂ ਦੇ ਵਿੱਚ ਵਿੱਥੀ ਵੀ ਤੇ ਅਡਰ ਕੁਆਲਿਟੀ ਵਧੀਆ ਦਿਖਾਉਂਦੀ ਹੈਗੀ। ਥਣ ਇਹਦੇ ਪੰਜ ਹੈਗੇ ਤੇ ਬਾਕੀ ਹੈ ਥਣ ਚੰਗੇ ਆ। ਔਰਲੇ ਨੂੰ ਆਪਾਂ ਇੱਕ ਆਹ ਵਹਿੜ ਦਿਖਾਉਣੇ ਆ, ਘਰੇਲੂ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਤੇ ਕ੍ਰਾਸ ਬਰੀਡ ਵਹਿੜ ਆ ਗਈ, ਕੱਦ ਕਾਠ ਚੰਗੇ ਦੇ ਵਿੱਚ ਆ, ਸੰਭੀ ਪਲੀ ਵੀ ਚੰਗੀ ਹੈਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਆ ਪਸ਼ੂ ਮੰਡੀ ਧਨੌਲਾ, ਜਿਹੜੀ ਕਿ ਮਹੀਨੇ ਦੇ ਵਿੱਚ ਦੋ ਵਾਰੀ ਲੱਗਦੀ ਆ, 11 ਤਰੀਕ ਨੂੰ ਤੇ 27 ਤਰੀਕ ਨੂੰ। ਅੱਜ ਆਪਾਂ 27 ਤਰੀਕ ਵਾਲੀ ਮੰਡੀ ਨੂੰ ਕਵਰ ਕਰਨ ਲਈ ਪਹੁੰਚੇ ਹੋਏ ਆ ਤੇ ਸਦੇਹਾਂ ਸਦੇਹਾਂ ਦਾ ਮਾਹੌਲ ਆ ਤੇ ਮਾਲ ਹਜੇ ਘੱਟ ਆਇਆਗਾ ਤੇ 11 ਨੂੰ ਮੰਡੀ ਜ਼ਿਆਦਾ ਭਰਦੀ ਹੈਗੀ ਤੇ 27 ਨੂੰ ਘੱਟ ਭਰਦੀ ਆ। ਤੇ ਤੁਸੀਂ ਬਾਹਰ ਦਾ ਮਾਹੌਲ ਦੇਖ ਸਕਦੇ ਹੋ, ਜਿੱਥੇ ਮਾਲ ਉਤਰਦਾ ਹੈਗਾ, ਇੱਥੇ ਮਾਲ ਉਤਰੀ ਜਾਂਦਾ ਦੇਖ ਸਕਦੇ ਹੋ ਤੁਸੀਂ। ਕ੍ਰਾਸ ਬਰੀਡ ਗਾਈਆਂ ਬਹੁਤ ਵੱਡੀ ਗਿਣਤੀ ਦੇ ਵਿੱਚ, ਤੋਕੜ ਗੱਭਣ ਗਾਈਆਂ, ਤੋਕੜ ਗੱਭਣ ਮੱਝਾਂ ਇਸ ਮੰਡੀ ਦੇ ਉੱਤੇ 27 ਤਰੀਕ ਵਾਲੀ ਦੇ ਉੱਤੇ ਪਹੁੰਚਦੀਆਂ ਗੀਆਂ ਤੇ ਤੁਸੀਂ ਆਪਦੀ ਤਸੱਲੀ ਕਰਕੇ ਇੱਥੋਂ ਖਰੀਦ ਸਕਦੇ ਹੋਗੇ। ਤੇ ਆਜੋ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਤਾਜ਼ੀਆਂ ਸੂਈਆਂ ਮੱਝਾਂ, ਤੋਕੜ ਗੱਭਣ ਤੇ ਗਾਈਆਂ ਕ੍ਰਾਸ ਬਰੀਡ ਦੇ ਵਿੱਚ ਸਾਰੇ ਤਰ੍ਹਾਂ ਦਾ ਤੁਹਾਨੂੰ ਆਪਾਂ ਮਾਲ ਦਿਖਾਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਤੁਸੀਂ ਬਾਹਰ ਦਾ ਮਾਹੌਲ ਦੇਖ ਸਕਦੇ ਹੋ। ਤੇ ਬਾਕੀ 1 ਤਰੀਕ ਨੂੰ ਆਪਾਂ ਰਾਮਪੁਰਾ ਮੰਡੀ ਕਵਰ ਕਰਾਂਗੇ ਤੇ ਤੁਸੀਂ ਜਰੂਰ ਜੁੜਿਓ। ਕੱਟੀਆਂ ਛੋਟੀਆਂ ਵੀ ਪਹੁੰਚ ਜਾਂਦੀਆਂ ਗੀਆਂ ਇਸ ਮੰਡੀ ਦੇ ਉੱਤੇ, ਉਹ ਵੀ ਤੁਸੀਂ ਖਰੀਦ ਸਕਦੇ ਹੋ ਇੱਥੋਂ। ਨੂੰ ਆਪਾਂ ਇੱਕ ਆਹ ਵਹਿੜ ਦਿਖਾਉਣੇ ਆ, ਘਰੇਲੂ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਤੇ ਕ੍ਰਾਸ ਬਰੀਡ ਵਹਿੜ ਆ ਗਈ, ਕੱਦ ਕਾਠ ਚੰਗੇ ਦੇ ਵਿੱਚ ਆ, ਸੰਭੀ ਪਲੀ ਵੀ ਚੰਗੀ ਹੈਗੀ। ਅਡਰ ਕੁਆਲਿਟੀ ਬਹੁਤ ਸੋਹਣੀ ਦਿਖਾਉਂਦੀ। ਮੋੜ ਦਾ ਬਾਪੂ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। 15 ਕਿਲੋ ਦੁੱਧ ਤਿਆਰ ਆ ਬਾਪੂ ਕਹਿੰਦਾ। ਬਾਕੀ ਅਡਰ ਬਹੁਤ ਸੋਹਣਾ ਦੇਖ ਸਕਦੇ ਹੋ ਤੁਸੀਂ, ਥੋੜਾ ਜਿਹਾ ਗਾਹਾਂ ਨੂੰ ਜ਼ਿਆਦਾ ਦਿਖਾਉਂਦੀ ਹੈਗੀ ਤੇ ਬਾਕੀ ਵਿੱਥੀ ਵੁੱਥੀ ਵੀ ਸੋਹਣੀ ਆ ਤੇ ਥਣਾਂ ਦਾ ਸਾਈਜ਼ ਵੀ ਚੰਗਾ ਗਾ। ਤੇ ਅਡਰ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ। ਤੇ ਬੱਚਾ ਇਹਦਾ ਇੱਧਰ ਮੂਹਰੇ ਖੜਾ, ਆਪਾਂ ਡਿਟੇਲ ਸਾਰੀ ਪੁੱਛ ਲਾਂਗੇ ਕੀ ਡਿਟੇਲ ਆ, ਕੀ ਗੱਲਬਾਤ ਆ ਗਈ। ਇੱਕ ਮੱਝ ਆ ਗਈ, ਆਪਾਂ ਇਹ ਵੀ ਤੁਹਾਨੂੰ ਤੋਰ ਕੇ ਦਿਖਾਉਨੇ ਆ। ਦੂਜੇ ਨੰਬਰ ਤੇ ਤੁਹਾਨੂੰ ਆਪਾਂ ਮੱਝ ਤੋਰ ਕੇ ਦਿਖਾਉਨੇ ਆ, ਬਿਲਕੁਲ ਤਾਜ਼ੀ ਸੂਈ ਆ, ਦੇਖ ਸਕਦੇ ਹੋ ਤੁਸੀਂ, ਬੱਚਾ ਨਾਲ ਆ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਦਿਖਾਉਂਦੀ ਆ, ਫਿਕਸ ਆ ਗਈ ਤੇ ਸਿੰਗਾਂ ਦੀ ਵੀ ਕੁੰਡੀ ਹੈਗੀ, ਕੱਦ ਕਾਠ ਵੀ ਵਧੀਆ ਚੰਗੇ ਦੇ ਵਿੱਚ ਹੈਗੀ, ਬਾਡੀ ਬਣਤਰ ਵੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ। ਤੇ ਬਾਕੀ ਤੁਸੀਂ ਅਡਰ ਦੇਖ ਸਕਦੇ ਹੋ, ਅਡਰ ਬਹੁਤ ਸੋਹਣਾ ਫਿਕਸ ਅਡਰ ਹੈਗਾ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਚੰਗੀ ਹੈਗੀ ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਵਿੱਥੀ ਬਹੁਤ ਹੈਗੀ। ਬਾਕੀ ਘਰੇਲੂ ਪਸ਼ੂ ਹੈਗੇ ਦੋਵੇਂ ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਆਪਾਂ ਦੋਵਾਂ ਦੀ ਡਿਟੇਲ ਲੈ ਕੇ ਦਿੰਨੇ ਆ ਬਾਪੂ ਤੋਂ, ਕੀ ਡਿਟੇਲ ਆ ਇਹਨਾਂ ਦੀ, ਕੀ ਗੱਲਬਾਤ ਹੈਗੀ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਜਿਹੜੀ ਆਪਾਂ ਪਹਿਲੇ ਨੰਬਰ ਤੇ ਇਹ ਗਾਂ ਤੋਰ ਕੇ ਦਿਖਾਈ ਆ, ਕਿਹੜੇ ਸੂਆ ਸੂਈ ਵੀ ਆ ਇਹ?
ਇਹਨੂੰ ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ। ਸੂਆ ਪਹਿਲਾਂ ਹੀ ਆ?
ਪਹਿਲਾ ਜੀ, ਪਹਿਲਾ।
ਤੇ ਬੱਚਾ ਬੱਚਾ ਕਿ ਬੱਚੀ ਆ?
ਬੱਚਾ, ਬੱਚਾ।
ਮਗਰ ਬੱਚਾ ਗਾ। ਤੇ ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਹੋਊਗਾ ਜੀ 15 ਲੀਟਰ ਹੁਣ।
15 ਲੀਟਰ ਹੁਣ ਤਿਆਰ ਆ?
ਹਾਂ ਜੀ, ਤਿਆਰ।
ਠੀਕ ਆ। ਤੇ ਬਾਕੀ ਠੰਡੀ ਸੀਲ ਆਊ?
ਹਾਂ, ਠੀਕ ਹੈ, ਨਿਆਣਾ ਪਾ ਕੇ ਜੇ ਮਰਜ਼ੀ ਚੋ।
ਨਿਆਣਾ ਪਾ ਕੇ ਚੋਨੇ ਆਉ, ਠੰਡੀ ਸੀਲ ਆ ਹਨਾ?
ਬੱਚਾ ਵੀ ਨਹੀਂ ਇਸਦਾ ਛੱਡਿਆ ਕਿਤੇ ਥੱਲੇ।
ਸਭ ਬਿਨਾਂ ਬੱਚੇ ਤੋਂ ਹੀ। ਠੀਕ ਆ, ਫਿਰ ਤਾਂ ਠੰਡ ਕੋਈ ਆ ਨਾ?
ਹਾਂ, ਜਿਵੇਂ ਮਰਜ਼ੀ ਹੁਣ ਨਿਆਣਾ ਪਾ ਲਓ, ਹੱਥ ਫੇਰ ਲਓ ਜਿੱਥੇ ਮਰਜ਼ੀ ਆ।
ਠੀਕ ਹੈ ਜੀ। ਤੇ ਬਾਕੀ ਥਾਣਾ ਥੁਣਾ ਨੂੰ ਸਹੀ ਹੈਗੀ?
ਹਾਂ, ਪੂਰੀ ਹੈ ਸਹੀ ਜੀ, ਚੋਲੋ ਚਾਹ ਬੇਸ਼ੱਕ ਤੋੜਾਂਗਾ।
ਠੀਕ ਆ, ਕੋਈ ਚੋ ਕੇ ਵੀ ਤਸੱਲੀ ਕਰਕੇ ਲਿਆ ਸਕਦਾ।
ਘਰੋਂ ਚਵਾ ਕੇ ਦੇ ਦਿਆਂਗੇ ਆਪਾਂ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਰੱਖਿਆ ਜੀ?
ਇਹਦਾ ਮੁੱਲ 50,000 ਹੈ।
ਮੁੱਲ 50,000 ਆ। ਤੇ ਆਪਣਾ ਲੈਣ ਦੇਣ ਕਿੱਥੋਂ ਕੁ ਤਾਈਂ ਆ ਵੀ ਆਪਾਂ ਇੱਥੋਂ ਦਾ ਹੀ ਛੱਡਣੀ ਆ ਬਸ?
ਲੈਣ ਤੱਕ ਦੋ ਤਿੰਨ ਘੱਟ ਛੱਡ ਦਿਆਂਗੇ।
ਠੀਕ ਆ, ਮਤਲਬ ਥੋੜਾ ਘਣਾ ਘੱਟ ਹੋ ਜਾਊਗਾ ਵਿੱਚੋਂ। ਠੀਕ ਹੈ ਜੀ। ਤੇ ਜਿਹੜੀ ਇਹ ਆਪਾਂ ਮੱਝ ਤੋਰ ਕੇ ਦਿਖਾਈ ਸੀ, ਇਹ ਕਿਹੜੇ ਸੂਏ ਸੂਈ ਵੀ ਆ?
ਇਹ ਮੱਝ ਦਾ ਮੁੱਲ ਤਾਂ 90,000 ਕਰਦੇ ਜੀ।
ਮੁੱਲ 90,000। ਸੂਆ ਕਿਹੜਾ ਹੈਗਾ ਇਹਦਾ?
ਸੂਆ ਦੂਜਾ ਜੀ।
ਦੂਜੇ ਸੂਏ। ਬੱਚਾ ਕੱਟਾ ਕੱਟੀ ਆ?
ਕੱਟੀ ਹੈ ਜੀ।
ਮਗਰ ਕੱਟੀ ਆ। ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਹੋਊਗਾ ਜੀ 11 ਕਿਲੋ ਹੁਣ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਹੋ ਗਏ ਜੀ 20-22 ਦਿਨ।
20-22 ਦਿਨ। 11 ਕਿਲੋ ਤਿਆਰ ਆ ਹੁਣ ਜਮਾ। ਠੀਕ ਆ। ਤੇ ਇਹ ਵੀ ਚੋਣ ਪਸਮਾ ਦੀ ਵਧੀਆ ਪੂਰੀ?
ਹਾਂ, ਜਿਵੇਂ ਮਰਜ਼ੀ ਚੋਲੋ ਜੋ ਕਰਨੀ।
ਠੀਕ ਆ। ਇਹਦਾ ਮੁੱਲ 90 ਦੱਸਿਆ ਸੀ ਨਾ?
90 ਮੁੱਲ ਜੀ, 80 ਤੱਕ ਛੱਡ ਦਿਆਂਗੇ।
80 ਤਾਂ ਹੀ ਛੱਡ ਦਾਂਗੇ। ਠੀਕ ਆ। ਘਰ ਦੀਆਂ, ਆਪਣਾ ਵਪਾਰ ਦਾ ਤਾਂ ਕੰਮ ਨਹੀਂ ਹੈ ਨਾ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਕਿੱਥੋਂ ਪਹੁੰਚੇ ਹੋ?
ਦਾਨਗੜ੍ਹ ਤੋਂ ਜੀ।
ਜ਼ਿਲ੍ਹਾ ਬਰਨਾਲਾ?
ਹਾਂ ਜੀ, ਜ਼ਿਲ੍ਹਾ ਬਰਨਾਲਾ।
ਨੰਬਰ ਆਪਣਾ?
ਨੰਬਰ ਤਾਂ ਮੇਰੇ ਯਾਦ ਨਹੀਂ, ਮੁੰਡੇ ਕੋਲੇ ਮੋਬਾਈਲ।
ਬਾਕੀ ਠੰਡੀ ਸੀਲ ਉਵੇਂ ਤਾਂ ਕੋਈ ਚੱਕਰ ਨਹੀਂ ਇਹਨੂੰ, ਹਨਾ?
ਸੀਲ ਹੈ।
ਠੀਕ ਹੈ ਜੀ। ਲਓ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ।
ਬੰਨ ਕੇ ਲਿਆਂਦਾ। ਪਾ ਲਓ, ਬੱਚਾ ਸੀ ਥੱਲੇ ਨਹੀਂ ਛੱਡਿਆ ਕਿਤੇ।
ਅੱਛਾ ਜੀ, ਬਿਨਾਂ ਬੱਚੇ ਦੀ ਚੋ ਲੈਂਦੇ ਹੋ?
ਹਾਂ।
ਠੀਕ ਹੈ ਜੀ।
97799 38807।
97799।
ਹਾਂ, 38807।
38807।
ਹਾਂ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਇਹ ਨੰਬਰ ਆ ਬਾਈਆਂ ਦਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹਨੂੰ ਇਹ ਵਹਿੜ ਪਸੰਦ ਆਉਂਦੀ ਆ ਜਾਂ ਮੱਝ ਪਸੰਦ ਆਉਂਦੀ ਹੈਗੀ। ਸੋ ਤੁਹਾਨੂੰ ਆਪਾਂ ਇੱਕ ਹੋਰ ਮੱਝ ਦਿਖਾਉਣੇ ਆਗੇ, ਘਰ ਦੀ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੀ ਚੰਗੀ ਹੈਗੀ। ਤੋਰ ਕੇ ਤੁਹਾਨੂੰ ਆਪਾਂ ਦਿਖਾਉਣੇ ਆਗੇ। ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ ਤੇ ਅਡਰ ਕੁਆਲਿਟੀ ਵਧੀਆ ਦਿਖਾਉਂਦੀ ਹੈਗੀ। ਥਣ ਇਹਦੇ ਪੰਜ ਹੈਗੇ ਤੇ ਬਾਕੀ ਹੈ ਥਣ ਚੰਗੇ ਆ। ਔਰ ਮੋੜ ਲਓ ਜੀ ਬਸ। ਅਡਰ ਦੇਖ ਸਕਦੇ ਹੋ ਤੁਸੀਂ, ਮੂਹਰ ਨੂੰ ਵੀ ਚੰਗਾ ਗਾ ਤੇ ਬੈਕ ਸਾਈਡ ਨੂੰ ਵੀ ਵਧੀਆ ਦਿਖਾਉਂਦੀ ਹੈਗੀ। ਬਾਕੀ ਜੱਜਮੈਂਟ ਤੁਸੀਂ ਲਾਉਣੀ ਹੈ। ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਬਾਕੀ ਬਾਡੀ ਬਣਤਰ ਚੰਗੀ ਹੈਗੀ। ਥਣ ਥੁਣ ਸੋਹਣੇ ਆ, ਵਿੱਥੀ ਵੀ ਚੰਗੀ ਹੈਗੀ।
ਤਾਜੀ ਸੂਈ ਆ ਬਿਲਕੁਲ, ਬੱਚਾ ਤੁਸੀਂ ਮੂਹਰੇ ਖੜਾ ਦੇਖ ਸਕਦੇ ਹੋ। ਤੇ ਉਰਲੇ ਪਾਸੇ ਵਾਲੇ ਥਣ ਇਹਦੇ ਪੰਜ ਹੈਗੇ ਆ, ਤਿੰਨ ਥਣ ਉਰਾਂਗੇ, ਦੋ ਪਰਾਂਗੇ, ਪੰਜ ਥਣੀ ਹੈਗੇ। ਤੇ ਬਾਕੀ ਆਪਾਂ ਡਿਟੇਲ ਲੈ ਲੈਂਦੇ ਆ ਸਾਰੀ ਇਹਦੀ, ਕੀ ਡਿਟੇਲ ਆ, ਕੀ ਗੱਲਬਾਤ ਹੈਗੀ। ਅਡਰ ਵਧੀਆ ਦਿਖਾਉਂਦੀ ਹੈਗੀ, ਘਰੇਲੂ ਆ, ਕੋਈ ਵਪਾਰ ਦਾ ਕੰਮ ਨਹੀਂ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਹੈਗੀ, ਕਿਹੜੇ ਸੂਏ ਸੂਈ ਵੀ ਆ?
ਤੀਜੇ ਸੂਏ।
ਤੀਜੇ ਸੂਏ। ਬੱਚਾ ਕੀ ਆ?
ਕੱਟਾ ਜੀ।
ਮਗਰ ਕੱਟਾ ਗਾ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
10 ਕੁ ਦਿਨ ਹੋ ਗਏ।
ਤੇ ਦੁੱਧ ਕਿੰਨਾ ਕੁ ਹੋਊ ਹੁਣ?
ਦੁੱਧ 14 ਲੀਟਰ ਹੈ ਚੋਣ ਚੋਂ।
14 ਲੀਟਰ ਹੁਣ ਤਿਆਰ ਆ?
ਹਾਂਜੀ।
ਠੀਕ ਆ, ਆਪਣੇ ਘਰ ਦੀ ਆ ਨਾ, ਵਪਾਰ ਦਾ ਤਾਂ ਨਹੀਂ ਕੰਮ?
ਘਰ ਦੀ ਹੈ ਜੀ। ਨਾ, ਘਰ ਦੀ ਹੈ ਜੀ, ਵਪਾਰ ਨਹੀਂ ਕਰ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਰੱਖਿਆ ਗਾ?
ਇੱਕ ਦਸ ਹੈ ਜੀ।
ਮੁੱਲ ਇੱਕ ਦਸ ਆ। ਤੇ ਲੈਣ ਦੇਣ ਆਪਣਾ ਕਿੱਥੋਂ ਕੁ ਤਾਈਂ ਵੀ ਆਪਾਂ ਇੱਥੋਂ ਤੇ ਹੀ ਛੱਡਣੀ ਆ?
ਹਾਂਜੀ। ਬਾ ਇੱਕ ਤੱਕ ਛੱਡਾਂਗੇ।
ਪੂਰੇ ਤਾਈਂ ਛੱਡ ਦਾਂਗੇ।
ਹਾਂਜੀ ਹਾਂ।
ਠੀਕ ਹੈ ਜੀ। ਕਿਹੜਾ ਏਰੀਆ ਆਪਣਾ?
ਧਨੌਲਾ ਏਰੀਆ ਜੀ।
ਧਨੌਲਾ ਹੀ ਲੋਕਲ ਹੀ ਹੋ?
ਹਾਂਜੀ ਹਾਂ।
ਠੀਕ ਆ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂਜੀ ਹਾਂ।
ਤੇ ਆਪਣਾ ਨੰਬਰ ਜੀ?
94631
94631 64766।
64766।
ਠੀਕ ਆ ਬਾਪੂ ਜੀ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹਨੂੰ ਵੀ ਇਹ ਮੱਝ ਪਸੰਦ ਆਉਂਦੀ ਹੈਗੀ। ਘਰੇਲੂ ਮੱਝ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਬਿਲਕੁਲ ਤਾਜ਼ੀ ਸੂਈ ਆ। ਥਣ ਇਹਦੇ ਪੰਜ ਆ, ਪਰ ਥਣ ਬਾਪੂ ਜਿਹੜੇ ਪੰਜਵਾਂ ਥਣ ਆ ਉਹ ਚੱਲਦਾਗਾ?
ਚੱਲਦਾ ਬਈ, ਥੋੜਾ ਜਿਹਾ ਆਉਂਦਾ ਹੈਗਾ।
ਥਣ ਪੰਜੇ ਹੀ ਚੱਲਦੇ ਆ, ਦੁੱਧ ਥੋੜਾ ਆਉਂਦਾ ਜਾਣੀ ਵਿਚਾਲਲੇ ਦੇ ਵਿੱਚੋਂ।
ਹਾਂ, ਦੂਜਿਆਂ ਥੋੜਾ ਆਉਂਦਾ ਹੈਗਾ।
ਠੀਕ ਹੈ
ਚੱਲ।
ਦੋਸਤੋ, ਤੁਹਾਨੂੰ ਆਪਾਂ ਇੱਕ ਹੋਰ ਗਾਂ ਦਿਖਾਉਨੇ ਆਗੇ। ਤਾਜ਼ੀ ਸੂਈ ਹੈਗੀ ਬਿਲਕੁਲ। ਬਾਕੀ ਤੁਸੀਂ ਬਾਡੀ ਬਣਤਰ ਦੇਖ ਸਕਦੇ ਹੋ, ਚੰਗੀ ਹੈਗੀ, ਵੇਲ ਵੀ ਬਹੁਤ ਹੈਗੀ ਤੇ ਕੱਦ ਕਾਠ ਵੀ ਠੀਕ ਆ, ਦਰਮਿਆਨੇ ਦੇ ਵਿੱਚ ਆ। ਅਡਰ ਕੁਆਲਿਟੀ ਵਧੀਆ ਦਿਖਾਉਂਦੀ ਹੈਗੀ। ਮੋੜ ਲਾ ਬਾਈ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਬੰਦ ਤੇ ਬਾਡੀ ਬਣਤਰ ਚੰਗੀ ਹੈਗੀ, ਸਮੀ ਬੜੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ। ਤੇ ਥਣਾਂ ਦਾ ਸਾਈਜ਼ ਆ ਉਹ ਵੀ ਚੰਗਾ ਦਿਖਾਉਂਦੀ ਹੈਗੀ। ਤੁਹਾਨੂੰ ਆਪਾਂ ਕੇਰਾਂ ਥਣ ਕੋਲੇ ਹੋ ਕੇ ਦਿਖਾ ਦਿੰਨੇ ਆ। ਇਧਰੋਂ ਦੇਖ ਸਕਦੇ ਹੋ, ਥਣ ਸੋਹਣੇ ਦਿਖਾਉਂਦੀ ਹੈ, ਬਾਕੀ ਵਿੱਥੀ ਵੀ ਚੰਗੀ ਹੈਗੀ। ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੇ ਦੂਜੀ ਸਾਈਡ ਤੋਂ ਵੀ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ। ਬਿਲਕੁਲ ਤਾਜ਼ੀ ਸੂਈ ਆ। ਤੇ ਬੱਚਾ ਇਹਦਾ ਬਾਈ, ਬੱਚਾ ਹੈਗਾ?
ਬੱਸੀ ਆ ਵੀਰੇ।
ਵੱਛੀ ਆ। ਬੱਚਾ ਦੇਖ ਸਕਦੇ ਹੋ ਤੁਸੀਂ ਖੁਰਨੀ ਦੇ ਵਿੱਚ ਖੜਾ, ਇਹ ਵੱਛੀ ਹੈਗੀ। ਤੇ ਮੇਰੇ ਖਿਆਲ ਦੇ ਨਾਲ ਜਰਸੀ ਦਾ ਸੀਮਨ ਭਰਾਇਆ ਹੋਣਾ ਕਿਸੇ ਨੇ।
ਹਾਂ, ਜਰਸੀ ਦਾ ਕ੍ਰਾਸ ਆ ਭਰਾ।
ਜਰਸੀ ਦੇ ਵਿੱਚ ਕ੍ਰਾਸ ਆ ਤੇ ਗਾਂ ਆਪ ਹੈਗੀ HF।
ਹਾਂ, HF ਦਾ ਕ੍ਰਾਸ ਆ।
ਕੀ ਡਿਟੇਲ ਆ ਬਾਈ ਇਹਦੀ? ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ।
ਡਿਟੇਲ, ਸਤਿ ਸ੍ਰੀ ਅਕਾਲ ਭਰਾ, ਸਾਡੇ ਚੈਨਲ ਤੇ ਸਵਾਗਤ ਆ ਤੁਹਾਡਾ।
ਤੇ ਇਹਦੀ ਬਾਈ ਕੀ ਡਿਟੇਲ ਆ, ਕਿਹੜੇ ਸੂਏ ਸੂਈ ਵੀ ਆ?
ਦੂਜਾ ਸੂਆ ਸੂਈ ਆ ਬਾਈ, 12-13 ਦਿਨ ਹੋ ਗਏ ਸੂਈ ਨੂੰ।
12-13 ਦਿਨ ਸੂਈ ਨੂੰ ਹੋ ਗਏ। ਕਿੰਨਾ ਦੁੱਧ ਹੋਊ ਹੁਣ ਕੰਡੇ ਵਾਲਾ?
ਹਾਂ, ਹੁਣ 14 ਕਿਲੋ ਬਾਈ ਕੰਡੇ ਵਾਲਾ ਜਮਾ ਤਿਆਰ ਆ ਗਿਆ।
ਜਮਾਂ ਤਿਆਰ ਆ।
ਜਮਾ ਤਿਆਰ ਆ ਬਾਈ 14 ਕਿਲੋ ਜਮਾ।
ਠੀਕ ਹੈ। ਤੇ ਕਿੰਨਾ ਕੁ
ਦੁੱਧ ਬੈਠ ਨੇ ਪਹਿਲਾਂ ਸੂਆ 15 ਕਿਲੋ ਪਾਇਆ ਹੈਗਾ।
ਇਸ ਵਾਰ ਕੀ ਉਮੀਦ ਆਪਾਂ ਨੂੰ?
16-17 ਦਾ ਬਾਈ ਇਸ ਵਾਰ ਵੀ ਪਾਊਗੀ।
16-17 ਇਸ ਵਾਰ ਪਾ ਦੂਗੀ।
ਹਾਂ, ਆਪਾਂ 15 ਮੰਨ ਕੇ ਦੇਵਾਂਗੇ ਬਾਈ।
15 ਮੰਨ ਕੇ ਆਪਾਂ ਦੇਣੀ ਆ।
ਹਾਂ,
ਠੀਕ ਹੈ। ਤੇ ਇਹਦਾ ਮੁੱਲ ਕੀ ਰੱਖਿਆ ਬਾਈ?
ਮੁੱਲ ਦਾ 45,000 ਕਰਦੇ।
45,000।
ਹਾਂ, 45।
ਦੇਣ ਲੈਣ ਕਿੱਥੋਂ ਕੁ ਤਾਈਂ ਹੈ?
ਆ ਮਾਨਤਾਨ ਕਰ ਦਾਂਗੇ ਵੀਰ, ਵੀਰਾ ਦਾ ਘਰੇ ਆਏ ਦਾ ਕਿਸੇ ਦਾ।
ਠੀਕ ਹੈ, ਵਿੱਚੋਂ ਮਾਨਦਾਨ ਹੋ ਜਾਊਗਾ।
ਹਾਂ, ਮਾਨਤਾਨ ਹੋ ਜਾਊਗਾ।
ਠੀਕ ਆ, ਕੰਮ ਆਪਣਾ ਵਪਾਰ ਦਾ ਗਾ?
ਕੰਮ ਵਪਾਰ ਦਾ ਵੀਰੇ।
ਠੀਕ ਆ, ਇੱਥੇ ਇੱਕ ਹੀ ਲੈ ਕੇ ਆਏ ਹੋ?
ਹਾਂ, ਇੱਕ ਗਾਂ ਲਿਆਂਦੀ ਆ ਬਾਈ।
ਤੇ ਆਪਣੇ ਕੋਲੇ ਘਰੇ ਪਸ਼ੂ ਕਿਸ ਤਰ੍ਹਾਂ ਦੇ ਹੁੰਦੇ ਆ ਜਾਂ ਕਿੰਨੇ ਕੁ ਹੁੰਦੇ ਹੈਗੇ?
ਘਰੇ ਪਸ਼ੂ ਗੱਬਣਾ ਬੱਸੀਆਂ ਚੰਗੀ ਆ ਬਾਈ, ਬਾਹਰ ਦੇ ਗਾਹਕਾਂ ਦੇ ਕੰਮ ਦੀਆਂ।
ਅੱਛਾ ਅੱਛਾ
ਬਾਕੀ ਗਾਂ ਸੂਈ 27 ਸੂਈ ਹੁੰਦੀ ਆ, ਜਿਵੇਂ ਆਹ ਵਾਲੀ 15-17 ਕਿਲੋ ਵਾਲੀ, ਤੇ ਗੱਬਣਾ ਹੀ ਮਿਲ ਜਾਂਦੇ ਨੇ ਵੀਰੇ।
ਅੱਛਾ, ਸੂਈ ਵੀ ਮਿਲ ਜੂਗੀ ਤੇ ਗੱਭਣਾ ਮਿਲ ਜਾਣਗੀਆਂ,
ਹਾਂ, 8-10 ਨਗ ਘਰੇ ਹੁੰਦੀ ਨੇ ਆਪਣੇ ਪੱਕੇ।
ਚੰਗੀ ਤੋਂ ਚੰਗੀ ਕੁਆਲਿਟੀ ਮਿਲ ਜੂਗੀ।
ਹਾਂ, ਚੰਗੀ ਗਾਂ ਹੁੰਦੀ ਆ ਬਾਈ।
ਠੀਕ ਹੈ। ਤੇ ਮੱਝਾਂ ਦਾ ਵੀ ਆ?
ਨਾ, ਮੱਝ ਨਹੀਂ ਹੁੰਦੀ ਬਾਈ, ਮੱਝ ਤੋਕੜ ਗੱਬਣ ਹੁੰਦੀ ਆ, ਕਈ ਵਾਰੀ ਮੌਕੇ ਤੇ ਕੋਈ ਆ ਜਾਂਦੀ ਹੈਗੀ।
ਮੱਝ ਨਹੀਂ ਲੈਂਦੇ। ਠੀਕ ਹੈ, ਜੇ ਤੋਕੜ ਗੱਭਣ ਕਿਸੇ ਨੇ ਲੈਣੀ ਹੈ ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ, ਤੇ ਵੈਸੇ ਗਾਈਆਂ ਹੀ ਹੁੰਦੀਆਂ।
ਹਾਂ, ਕੰਟੈਕਟ ਕਰ ਸਕਦਾ ਬਾਈ ਤੋਕੜ ਗੱਬਣ, ਵੈਸੇ ਗਾਈਂ ਹੁੰਦੀਆਂ ਨੇ ਬਾਈ।
ਠੀਕ ਹੈ, ਤੇ ਘਰੋਂ ਕੋਈ ਤਸੱਲੀ ਕਰਕੇ ਲਿਆ ਸਕਦਾ ਬਾਈ?
ਲਿਆ ਸਕਦਾ ਬਾਈ, ਚਾਰ ਟਾਈਮ ਤਸੱਲੀ ਕਰਕੇ ਚੋ ਕੇ ਆਦਾ ਬੰਦਾ।
ਠੀਕ ਹੈ, ਚੋ ਕੇ ਲਿਆ ਸਕਦਾ।
ਹਾਂ ਹਾਂ ਬਾਈ, ਕੋਈ ਚੱਕਰ ਨਹੀਂ।
ਠੀਕ ਹੈ, ਵੀ ਰੂਟੀਨ ਦੇ ਵਿੱਚ ਪਸ਼ੂ ਹੁੰਦੇ ਆ ਮਤਲਬ, ਹੈ ਨਾ?
ਹਾਂ, ਰੂਟੀਨ ਚ ਪਸ਼ੂ ਹੁੰਦੇ, 8-10 ਪਸ਼ੂ ਘਰੇ ਹੁੰਦੇ ਹੀ ਨੇ ਬਾਈ।
ਠੀਕ ਹੈ, ਕਿਹੜਾ ਏਰੀਆ ਆਪਣਾ ਬਾਈ?
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ ਆਪਣਾ, ਤਹਿਸੀਲ ਤੱਕ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂ, 8699317710,
ਕੰਟੈਕਟ ਨੰਬਰ 86993 17710।
17710 10। ਹਾਂ ਵੀਰੇ, ਧੰਨਵਾਦ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਜੇ ਗਾਂ ਇੱਥੇ ਇਹ ਵਿਕਦੀ ਆ ਤਾਂ ਠੀਕ ਆ, ਤੇ ਨਹੀਂ ਤੁਸੀਂ ਆਪਦੀ ਤਸੱਲੀ ਕਰਕੇ ਤੇ ਲਿਆ ਸਕਦੇ ਹੋ। ਤੇ ਬਾਕੀ ਘਰੇ ਵੀ ਮਾਲ ਹੁੰਦਾ, ਤੁਹਾਨੂੰ ਡਿਟੇਲ ਆਪਾਂ ਸਾਰੀ ਲਈ ਦਿੱਤੀ ਆ, ਤੇ ਜਿਹੜਾ ਨੰਬਰ ਦਿੱਤਾ ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਘਰੇਲੂ ਮੱਝ ਤੋਰ ਕੇ ਦਿਖਾਉਂਦੇ ਆਂਗੇ, ਡਿਟੇਲ ਆਪਾਂ ਸਾਰੀ ਲੈ ਕੇ ਦੇਵਾਂਗੇ। ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੀ ਚੰਗੀ ਹੈਗੀ ਤੇ ਕੱਦ ਕਾਠ ਵੀ ਠੀਕ ਹੈਗਾ ਤੇ ਪੂਛੋਂ ਲੰਡੀ ਹੈਗੀ, ਆਰਡਰ ਕੁਆਲਿਟੀ ਠੀਕ ਦਿਖਾਉਂਦੀ ਹੈਗੀ, ਥਣਾਂ ਦਾ ਸਾਈਜ਼ ਸੂਜ ਮੋੜ ਲਾ, ਤੇ ਬਾਕੀ ਨਾੜਾਂ ਨੂੜਾਂ ਦੇਖ ਸਕਦੇ ਹੋ ਤੁਸੀਂ ਆਰਡਰ ਤੇ ਵਧੀਆ ਦਿਖਾਉਂਦੀ ਹੈਗੀ। ਤਾਜੀ ਸੂਈ ਵੀ ਹੈ ਬਿਲਕੁਲ, ਬੱਚਾ ਇੱਧਰ ਮੂਹਰੇ ਬੈਠਾ ਤੁਸੀਂ ਦੇਖ ਸਕਦੇ ਹੋ। ਆਰਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥਣਾਂ ਦਾ ਸਾਈਜ਼, ਨਾੜਾਂ ਨੂੜਾਂ ਬੈਕ ਸਾਈਡ ਤੋਂ, ਤੇ ਇਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ, ਬੱਚਾ ਇੱਧਰ ਮੂਹਰੇ ਖੜਾ ਹੈਗਾ। ਕੱਟਾ ਹੈਗਾ ਬਾਈ? ਕੱਟੀ ਹੈ, ਕੱਟਾ ਹੈਗਾ। ਬਾਕੀ ਡਿਟੇਲ ਆਪਾਂ ਲੈ ਲੈਂਦੇ ਹਾਂ ਬਾਈ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਹੈਗੀ, ਕਿਹੜੇ ਸੂਏ ਸੂਈ ਵੀ ਆ ਉਹ?
ਇਹ ਜੀ ਤੀਜਾ ਸੂਆ ਸੂਈ।
ਤੀਜਾ ਸੂਆ ਗਈ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ 10 ਤੋਂ 11 ਦਿਨ ਹੋ ਗਏ ਅੱਜ।
10 ਤੋਂ 11 ਦਿਨ।
ਹਾਂਜੀ।
ਬੱਚਾ ਕੱਟਾ ਹਨਾ, ਆ ਮੂਹਰੇ ਖੜਾ।
ਕੱਟਾ ਜੀ ਮਗਰ।
ਤੇ ਕਿੰਨਾ ਕੁ ਦੁੱਧ ਹੋਊਗਾ ਹੁਣ?
ਦੁੱਧ ਜੀ ਹੈਗਾ ਇਹਦੇ ਥੱਲੇ 12 ਕਿਲੋ, ਆਪਾਂ 11 ਕਹਿ ਕੇ ਹੀ ਦੇਵਾਂਗੇ।
12। ਅੱਛਾ, ਹੈ 12।
ਹਾਂ, ਹੈ 12।
ਠੀਕ ਆ, ਫਿਰ ਉਹ ਵੱਧ ਤਾਂ ਸਕਦੀ ਆ ਜੇ, ਹਨਾ?
ਹਾਂ ਹਾਂ, ਵਧੂਗੀ ਦੁੱਧ ਬਾਈ ਹਜੇ।
ਕਿੰਨਾ ਕੁ ਪਾ ਸਕਦੀ ਹੈ?
ਦੁੱਧ ਪਾ ਦੂਗੀ ਜੀ 15 ਕਿਲੋ, 14-15 ਕਿਲੋ ਦੁੱਧ ਪਾ ਦੂਗੀ।
15 ਕਿਲੋ। ਠੀਕ ਹੈ, ਆਪਣੇ ਘਰ ਦੀ ਆ ਇਹ?
ਹਾਂ, ਘਰ ਦੀ ਹੈ ਜੀ।
ਠੀਕ ਹੈ, ਵਪਾਰ ਦਾ ਤਾਂ ਨਹੀਂ ਕੋਈ ਕੰਮ?
ਨਹੀਂ ਨਹੀਂ, ਵਪਾਰ ਦਾ ਨਹੀਂ ਕਰਦੇ।
ਠੀਕ ਹੈ, ਤੇ ਬਾਕੀ ਬਾਈ ਥੱਲੇ ਥੱਲਿਓਂ ਥਣਾ ਥੁਣਾ ਨੂੰ ਜਮਾ ਓਕੇ ਹੈਗੀ?
ਜਮਾ ਓਕੇ ਆ ਬਾਈ।
ਠੀਕ ਆ, ਮੁੱਲ ਕੀ ਰੱਖਿਆ ਇਹਦਾ?
ਮੁੱਲ ਜੀ ਇਹਦਾ 90,000 ਰੁਪਏ।
90,000। ਕਿੰਨੇ ਕੁ ਤਾਈਂ ਛੱਡਣੀ ਆਪਾਂ?
ਤੇ ਦੇ ਦਾਂਗੇ, ਬਸ ਕਰ ਲਾਂਗੇ, ਮਾਣ ਤਾਣ ਕਰ ਦਾਂਗੇ।
ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ।
ਠੀਕ ਆ, ਕਿਹੜਾ ਏਰੀਆ ਆਪਣਾ?
ਆਪਣਾ ਜੀ ਏਰੀਆ ਮੋਗਾ।
ਮੋਗਾ, ਪਿੰਡ ਦੀਨਾ ਸਾਹਿਬ।
ਹਾਂਜੀ। ਪਿੰਡ ਦੀਨਾ ਸਾਹਿਬ।
ਠੀਕ ਆ, ਆਪਣਾ ਨੰਬਰ ਜੀ?
95015 54048।
95015 54048।
ਹਾਂਜੀ।
ਠੀਕ ਆ ਬਾਈ, ਧੰਨਵਾਦ। ਲਓ ਜੀ ਦੋਸਤੋ, ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਘਰੇਲੂ ਮੱਝ ਹੈਗੀ ਤੇ ਜਿਹਨੂੰ ਪਸੰਦ ਆਉਂਦੀ ਹੈ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਉਸ ਤੋਂ ਦੋ ਤੁਹਾਨੂੰ ਆਪਾਂ HF ਦੀਆਂ ਗਾਵਾਂ ਦਿਖਾਉਨੇ ਆ। ਇੱਕ ਤੋਕੜ ਹੈਗੀ ਤੇ ਇੱਕ ਤਾਜੀ ਸੂਈ ਆ। ਬੱਚਾ ਮੂਹਰੇ ਤੁਸੀਂ ਦੇਖ ਸਕਦੇ ਹੋ, ਵੱਛੀ ਹੈਗੀ। ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਸੱਜਰ ਤਾਜੀ ਸੂਈ ਤੋਰ ਕੇ ਦਿਖਾਉਨੇ ਆ ਤੇ ਬਾਈ ਤੋਂ ਆਪਾਂ ਡਿਟੇਲ ਸਾਰੀ ਲੈ ਕੇ ਦੇਵਾਂਗੇ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਵੀ ਚੰਗੇ ਦੇ ਵਿੱਚ ਆ, ਵੇਲ ਵੀ ਚੰਗੀ ਹੈਗੀ। ਬਾਕੀ ਆਰਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਥਣਾ 'ਚ ਵਿੱਥੀ ਉੱਤੀ, ਥਣਾ ਦਾ ਸਾਈਜ਼ ਸੋਹਣਾ ਹੈਗਾ। ਮੋੜ ਲਾ ਬਈ। ਇਹ ਤਾਜੀ ਸੂਈ ਹੈਗੀ ਬਿਲਕੁਲ, ਦੇਖ ਸਕਦੇ ਹੋ ਤੁਸੀਂ। ਬਾਕੀ ਥਣ ਦੇਖ ਸਕਦੇ ਹੋ, ਦੁਬਾਰੇ ਤੁਹਾਨੂੰ ਦਿਖਾ ਦਿੰਨੇ ਆ। ਥਣਾ ਦਾ ਸਾਈਜ਼ ਸੂਈ ਸੋਹਣਾ ਹੈਗਾ, ਵਿੱਥੀ ਵੀ ਚੰਗੀ ਹੈਗੀ। ਤੇ ਬਾਕੀ ਇਹ ਵੱਛੀ ਹੈ ਇਹਦੀ, ਮੂਹਰੇ ਤੁਸੀਂ ਖੜੀ ਦੇਖ ਸਕਦੇ ਹੋ, ਫੇਸ ਕੁਆਲਿਟੀ ਦੁਬਾਰੇ ਦੇਖ ਸਕਦੇ ਹੋ। ਦੂਜੇ ਨੰਬਰ ਤੇ ਤੁਹਾਨੂੰ ਆਪਾਂ ਆਹ ਤੋਰ ਕੇ ਦਿਖਾਉਂਦੇ ਆਂਗੇ। ਇਹ ਤੋਕੜ ਆ ਗਈ ਤੇ ਕੱਦ ਕਾਠ ਇਹਦਾ ਵੀ ਚੰਗਾ ਗਾ ਤੇ ਇਹ ਕ੍ਰਾਸ ਬਰੀਡ ਦੇ ਵਿੱਚ ਪੈਂਦੀ ਹੈਗੀ ਤੇ ਥਣ ਥੁਣ ਮੋਟੇ ਹੈਗੇ। ਮੋੜ ਲਾ ਬਾਈ। ਥਣ ਤੁਸੀਂ ਦੇਖ ਸਕਦੇ ਹੋ ਮੋਟੇ ਆ ਇਹਦੇ ਤੇ ਥੋੜੀ ਜਿਹੀ ਲਿੱਸੀ ਜ਼ਰੂਰ ਹੈਗੀ ਹੈਗੀ। ਤੇ ਆਰਡਰ ਕੁਆਲਿਟੀ ਵੀ ਦੇਖ ਸਕਦੇ ਹੋ ਤੁਸੀਂ, ਉਸ ਹਿਸਾਬ ਤੇ ਹੀ ਆ। ਦੋਵਾਂ ਦੀ ਆਪਾਂ ਡਿਟੇਲ ਬਾਈ ਤੋਂ ਇਕੱਠੀਆਂ ਦੀ ਪੁੱਛ ਲਾਂਗੇ, ਇਹਨਾਂ ਦੀ ਕੀ ਡਿਟੇਲ ਹੈਗੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜਿਹੜੀ ਆਪਾਂ ਇਹ ਪਹਿਲੇ ਨੰਬਰ ਤੇ ਗਾਂ ਤੋਰ ਕੇ ਦਿਖਾਈ ਹੈਗੀ, ਇਹ ਤਾਜੀ ਸੂਈ ਆ?
ਹਾਂਜੀ, ਇਹ ਤਾਜੀ ਸੂਈ ਆ ਬਾਈ, 4 ਦਿਨ ਹੋਇਆ ਸੂਈ ਨੂੰ, ਮਗਰ ਬੱਚੀ ਆ ਇਹਦੇ।
4 ਦਿਨ। ਠੀਕ ਆ,
11-12 ਕਿਲੋ ਹੁਣ ਬੋਲਾ ਤਿਆਰ ਆ।
11-12 ਕਿਲੋ ਹੁਣ ਤਿਆਰ ਆ।
ਹਾਂ ਬਈ ਹਾਂ, ਜਮਾ ਨੈਟ ਕੰਡੇ ਵਾਲਾ।
ਠੀਕ ਆ, ਸੂਆ ਕਿੰਨਵਾਂ ਇਹ?
ਸੂਆ ਦੂਜਾ ਬਈ।
ਸੂਆ ਦੂਜਾ।
ਹਾਂ,
ਠੀਕ ਹੈ, ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ?
ਦੁੱਧ ਬਾਈ 15-16 ਕਿਲੋ ਪਾਉਣਾ ਇਹਨੇ।
15-16 ਕਿਲੋ ਖੁੱਲਾ ਦੇ ਦੂਗੀ।
ਹਾਂ, ਆਰਾਮਦਾਰੀ ਨਾਲ।
ਠੀਕ ਆ, ਤੇ ਇਹਦਾ ਮੁੱਲ ਬਾਈ?
ਇਹ ਬਾਈ 45,000 ਦੀ ਦੇਣੀ ਆ।
ਬਾਕੀ ਮੌਕੇ ਤੇ ਹੋ ਜਾਊਗਾ, ਮਾਨਦਾਨ ਹੋ ਜੂ ਵਿੱਚੋਂ।
ਹਾਂ, ਮਾਨਦਾਨ ਹੋ ਜਾਊਗਾ। ਹਾਂ ਹਾਂ।
ਠੀਕ ਹੈ। ਤੇ ਜਿਹੜੀ ਆਹ ਆਪਾਂ ਬਾਈ ਦੂਜੇ ਨੰਬਰ ਤੇ ਤੋਰ ਕੇ ਦਿਖਾਈ ਸੀਗੀ,
ਇਹ ਬਾਈ 4 ਮਹੀਨੇ ਸੂਈ ਵੀ ਆ, ਤੋਕੜਾ, 7 ਕਿਲੋ ਦੁੱਧ ਆ।
ਜੇ ਤੋਕੜਾ 7 ਕਿਲੋ, ਇਹ 15,000 ਦੀ ਦੇਣੀ ਹੈ।
ਇਹ 15,000 ਦੀ ਦੇਣੀ ਆ। ਹਾਂ, ਉਹ ਠੰਡੀ ਸੀਲ ਆਏ ਆ ਬਾਈ, ਜਿਵੇਂ ਮਰਜੀ ਲੈ ਥੱਲੇ ਬੈਠਾ ਰਹਿ।
ਠੀਕ ਆ, ਠੰਡੀ ਸੀਲ ਪੂਰੀ ਆ।
ਹਾਂ, ਠੰਡੀ ਸੀਲ ਪੂਰੀ ਆ।
ਠੀਕ ਹੈ। ਸੂਆ ਕਿਹੜਾ ਇਹਦਾ?
ਸੂਆ ਬਾਈ ਇਹਦਾ ਦੂਜਾ।
ਇਹਦਾ ਵੀ ਦੂਜਾ।
ਹਾਂ।
ਠੀਕ ਹੈ। ਤੇ ਇਹ ਹਜੇ ਗੱਭਣ ਤਾਂ ਨਹੀਂ ਹੋਈ ਹੈ ਨਾ?
ਨਹੀਂ, ਗੱਭਣ ਨਹੀਂ ਹੋਈ ਬਾਈ, 4 ਮਹੀਨੇ ਸੂਈ ਵੀ ਆ।
ਠੀਕ ਹੈ।
ਹਾਂ
ਤੇ ਬਾਕੀ ਥਣਾ ਥੁਣਾ ਓਕੇ ਆ ਦੋਨੇ?
ਬਾਈ, ਓਕੇ ਆ ਦੋਨੇ ਜਮਾ।
ਠੀਕ ਆ, ਧਾਰ ਧੂਰ ਜਮਾ ਓਕੇ ਆ।
ਧਾਰ ਤੂੰ ਵਧੀਆ ਜਮਾ ਇੱਕੋ ਹੀ ਆ।
ਠੀਕ ਹੈ।
ਹਾਂ।
ਤੇ ਆਪਣਾ ਕੰਮ ਵਪਾਰ ਦਾ ਹੀ ਆ ਬਾਈ?
ਹਾਂ ਬਾਈ, ਵਪਾਰ ਦਾ।
ਘਰੇ ਪਸ਼ੂ ਕਿੰਨੇ ਕੁ ਹੁੰਦੇ ਆ
ਘਰੇ ਬਾਈ 7-8 ਪਸ਼ੂ ਹੁੰਦੇ ਆਪਣੇ ਕੋਲੇ ਰੂਟੀਨ ਦੇ ਵਿੱਚ ਹੀ।
ਰੂਟੀਨ ਦੇ ਵਿੱਚ?
ਹਾਂ ਹਾਂ, ਮੱਝਾਂ ਵੀ ਹੁੰਦੀਆਂ, ਗਾਵਾਂ ਵੀ ਹੁੰਦੀਆਂ।
ਮੱਝਾਂ ਵੀ ਹੁੰਦੀਆਂ, ਗਾਵਾਂ ਵੀ ਹੁੰਦੀਆਂ।
ਹਾਂ ਹਾਂ ਬਾਈ, ਘਰੋਂ ਆਦਾ ਤਸੱਲੀ ਕਰਕੇ ਲਿਆ ਸਕਦਾ।
ਤੇ ਜੇ ਕਿਸੇ ਨੇ ਘਰੋਂ ਖਰੀਦਣਾ ਤੇ ਆਦੀ ਤਸੱਲੀ ਤੇ ਖਰੀਦ ਸਕਦਾ?
ਦੋ ਡੰਗ ਚੋਲੇ, ਚਾਰ ਡੰਗ ਚੋਲੇ ਵਾਲੀ ਤਸੱਲੀ ਕਰਕੇ ਲਿਆਵੇ।
ਠੀਕ ਆ ਵੀ ਤੁਹਾਡੇ, ਠੀਕ ਆ, ਘਰੋਂ ਵੀ ਤਸੱਲੀ ਕਰਕੇ ਲਿਆ ਸਕਦਾ।
ਹਾਂ ਹਾਂ, ਗੱਬਣਾ ਵੀ ਆਉਂਦੀਆਂ ਬਾਈ ਆਪਣੇ ਕੋਲੇ।
ਸੂਏ ਵੇ ਵੀ ਮਿਲ ਜਾਂਦੇ ਆ ਤੇ ਗੱਭਣ ਵੀ। ਠੀਕ ਹੈ। ਕਿਹੜਾ ਏਰੀਆ ਆਪਣਾ ਬਾਈ?
ਹਾਂ, ਮੇਰਾ ਬਈ ਜੌਂਦ ਪਿੰਡ ਹੈ ਤਪੇ ਕੋਲੇ, ਤਪੇ ਤੋਂ 8 ਕਿਲੋਮੀਟਰ ਹੈ, ਜ਼ਿਲ੍ਹਾ ਬਠਿੰਡਾ।
ਤਪੇ ਕੋਲੇ, ਜ਼ਿਲ੍ਹਾ ਬਰਨਾਲਾ ਪੈ ਜਾਂਦਾ? ਬਰਨਾਲਾ ਜ਼ਿਲ੍ਹਾ ਪੈ ਜਾਂਦਾ, ਬਠਿੰਡਾ ਪੈਂਦਾ।
ਹਾਂ,
ਠੀਕ ਹੈ। ਤੇ ਆਪਣਾ ਕੰਟੈਕਟ ਨੰਬਰ?
76965 02925।
76965 02925।
ਹਾਂ,
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਬਾਈ ਦਾ ਵਪਾਰ ਦਾ ਕੰਮ ਆ। ਡਿਟੇਲ ਆਪਾਂ ਦੋ ਗਾਵਾਂ ਦੀ ਤੁਹਾਨੂੰ ਲੈ ਕੇ ਦੇਤੀ ਹੈਗੀ ਤੇ ਦੋ ਗਾਈਆਂ ਬਾਈ ਦੀਆਂ ਹੋਰ ਆ ਗਈਆਂ ਤੇ ਉਹਨਾਂ ਦੀ ਵੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੰਨੇ ਆਂਗੇ। ਦੋਸਤੋ, ਦੋ ਗਾਈਆਂ ਆਹ ਆ ਗਈਆਂ ਬਾਈ ਕੋਲੇ ਤੇ ਇਹ ਵੀ ਤੁਸੀਂ ਦੇਖ ਸਕਦੇ ਹੋ, ਤੁਰਦੀ ਨੂੰ ਚੈੱਕ ਕਰ ਸਕਦੇ ਹੋ। ਇਹ ਗੱਭਣ ਆ ਹਜੇ ਤੇ ਦਿਨ ਲੈਂਦੀ ਹੈਗੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਡੀ ਬਣਤਰ, ਥਣ ਥੁਣ ਸੋਹਣੇ ਆਗੇ ਤੇ ਆਰਡਰ ਹਜੇ ਦਿਨ ਲੈਂਦੀ ਕਰਕੇ ਹਜੇ ਇਹਨੇ ਬਣਾਉਣਾ ਸਟਾਰਟ ਕਰਿਆ ਹੋਇਆ। ਮੋੜਦਾ ਬਾਈ।
ਠੰਡੀ ਸੀਲ ਆ,
ਤੇ ਬਾਕੀ ਠੰਡੀ ਸੀਲ ਹੈਗੀ ਤੇ ਢਿੱਲ ਢੁੱਲ ਹਜੇ ਵਧੀਆ ਪਈ ਆ, ਥਣ ਥੁਣ ਵੀ ਸੋਹਣੇ ਹੈਗੇ ਤੇ ਮੌਕੇ ਤੇ ਆ ਕੇ ਬਣਨਾ ਇਹਨੇ, ਹਜੇ ਕੱਚੀ ਆ ਕਾਫੀ ਦਿਨਾਂ ਦੀ।
ਢਿੱਲ ਢੁੱਲ ਪੂਰੀ ਹੈ।
ਥਣ ਥੁਣ ਵਧੀਆ ਹੈਗੇ, ਇੱਕੋ ਜਿਹੇ ਹੈਗੇ ਪੂਰੇ। ਇੱਕ ਤੁਸੀਂ ਆਹ ਦੇਖ ਸਕਦੇ ਹੋ, ਇਹਦੀ ਵੀ ਤੁਸੀਂ ਦੇਖ ਸਕਦੇ ਹੋ ਬਾਡੀ ਬਣਤਰ ਜਿਸ ਤਰ੍ਹਾਂ ਦੀ ਵੀ ਹੈਗੀ ਆ, ਛੋਟੇ ਭਾਅ ਦੇ ਵਿੱਚ ਹੋਣੀ ਆ ਇਹ। ਤੇ ਬਾਕੀ ਥਣ ਇੱਕ ਤੋਂ ਤਿਲ ਆ ਮੇਰੇ ਹਿਸਾਬ ਨਾਲ। ਬਾਕੀ ਡਿਟੇਲ ਆਪਾਂ ਸਾਰੀ ਲੈ ਲਾਂਗੇ ਬਾਈ ਤੋਂ। ਤੇ ਮੂਹਰਲੇ ਥਣ ਸੋਹਣੇ ਹੈਗੇ, ਤਾਜੀ ਸੂਈ ਹੈਗੀ। ਬੱਚਾ ਤੁਸੀਂ ਇਹਦਾ ਮੂਹਰੇ ਦੇਖ ਸਕਦੇ ਹੋ, ਬੱਚਾ ਮੂਹਰੇ ਖੜਾ ਹੈਗਾ। ਬੱਚਾ ਬਾਈ,
ਅੱਛਾ ਬਾਈ,
ਬੱਚਾ ਬੱਚਾ ਹੈਗਾ। ਤੇ ਬਾਕੀ ਆਪਾਂ ਇਹਨਾਂ ਦੀ ਡਿਟੇਲ ਵੀ ਦੋਨਾਂ ਦੀ ਲੈ ਲੈਂਦੇ ਹਾਂ ਬਾਈ ਤੋਂ।
ਇਹਦੀ ਬਾਈ ਕੀ ਡਿਟੇਲ ਆ? ਆਹ ਜਿਹੜੀ ਆਪਣੀ ਪਹਿਲੇ ਨੰਬਰ ਤੇ ਤੋਰੀ ਸੀ,
ਇਹ ਬਾਈ ਦੂਜੇ ਸੂਏ ਸੂੰਦੀ ਆ।
ਦੂਜੇ ਸੂਏ ਸੂਣਾ ਇਹਨੇ।
ਹਾਂ, ਭਲੂਣ ਨੇ 17 18 ਕਿਲੋ ਦੁੱਧ ਕੱਢਿਆ, ਹਜੇ ਹਫਤਾ ਰਹਿੰਦਾ ਇਹਦਾ।
ਠੀਕ ਆ, ਹਜੇ ਇੱਕ ਹਫ਼ਤੇ ਦੀ ਕੱਚੀ ਹੈਗੀ।
ਹਾਂ, ਹਫਤੇ ਦੀ ਕੱਚੀ ਆ ਜੀ।
ਠੀਕ ਆ, ਕੀ ਉਮੀਦ ਹੈ ਇਸ ਵਾਰ ਆਪਾਂ ਨੂੰ ਦੁੱਧ ਦੀ?
ਇਹਦੇ ਬਾਈ 20 ਪਲੱਸ ਦੀ ਉਮੀਦ ਐ ਐਤਕੀ ਤਾਂ।
20 ਪਲੱਸ ਤਾਂ ਦੇ ਦੂ ਪਰ ਹਨਾ।
ਹਾਂ,
ਠੀਕ ਆ, ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ 55,000 ਰੁਪਏ ਬਾਈ।
55। ਤੇ ਹਾਂ ਨਾ ਕਿੰਨੇ ਕੁ ਦੀ ਆ
ਹਾਂ, ਬਾ ਮਾੜਾ ਮੋਟਾ ਹੀ ਹਾਂ ਮਾਨ ਤਾਣ ਹੋਊਗਾ ਬਾਈ, ਐ ਲੋਕਾਂ ਨੂੰ 60 65 ਨਹੀਂ ਮੰਗਣਾ।
ਵਿੱਚੋਂ? ਅੱਛਾ, ਵੀ ਮਾਣ ਤਾਣ ਹੋ ਜੂ ਵਿੱਚੋਂ ਜਾਣੀ।
ਹਾਂ, ਮਾਨ ਤਾਣ ਖੁੱਲਾ ਕਰ ਦਿਆਂਗੇ।
ਠੀਕ ਹੈ, ਤੇ ਜਿਹੜੀ ਇਹ ਆਪਾਂ ਤੋਰ ਕੇ ਦਿਖਾਈ ਸੀਗੀ ਤਾਜੀ ਸੂਈ ਵੀ, ਇਹ ਕਿਹੜੇ ਸੂਏ ਹੈਗੀ?
ਇਹ ਬਈ ਪਹਿਲੇ ਸੂਈ ਆ, ਮਗਰਲੇ ਥਾਂ ਦੀ ਤਿਲ ਹੈ।
ਛੇ ਪਹਿਲੇ ਸੂਏ ਆ, ਇੱਕ ਥਣ ਤੋਂ ਤਿਲ ਆ ਗਈ।
ਹਾਂ, ਮਗਰਲੇ ਥਾਂ ਤੋਂ ਤਿਲ ਆ ਗਈ। ਦੁੱਧ 9 ਲੀਟਰ ਹੈਗਾ ਹੁਣ।
ਜਮੇ ਨਹੀਂ ਆਉਂਦਾ ਦੁੱਧ, ਦੁੱਧ ਜਮੇ ਨਹੀਂ ਆਉਂਦਾ ਉਸ ਥਾਂ ਚੋਂ।
ਨਹੀਂ, ਜਮੇ ਨਹੀਂ ਆਉਂਦਾ ਬਾਈ ਹੁਣ।
ਦੂਜੇ ਤਿੰਨ ਸਹੀ ਆ, ਉਹਨਾਂ ਚੋਂ ਸਹੀ ਆਉਂਦਾ।
ਦੂਜੇ ਤਿੰਨ ਸਹੀ ਆ, ਓਕੇ ਆ, ਉਹਨਾਂ ਚ ਸਹੀ ਆਉਂਦਾ।
ਠੀਕ ਹੈ, ਤੇ ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਬਾਈ 9 ਲੀਟਰ ਹੁਣ।
ਹੁਣ 9 ਲੀਟਰ ਆ, ਤੇ ਇਹ ਵੀ ਵਧੂ ਹਨਾ।
ਹਾਂ ਹਾਂ, ਵਧੂਗੀ ਬਾਈ ਇਹ ਵੀ।
ਤੇ ਇਹਦਾ ਮੁੱਲ
ਇਹਦਾ ਮੁੱਲ ਬਾਈ 16,000 ਦੇ ਦਾਂਗੇ ਬਸ।
16,000 ਦੀ ਮਤਲਬ ਦੇਣ ਹੋਈ ਆ।
ਹਾਂ, ਦੇਣ ਨੂੰ ਹੀ ਆ ਬਸ।
ਠੀਕ ਹੈ, ਤੇ ਇੱਕ ਵਾਰੀ ਆਪਣਾ ਬਾਈ ਨੰਬਰ ਦੁਬਾਰੇ ਬੋਲ ਦੀ।
ਹਾਂ, 76965 02925।
76965 02925।
ਹਾਂ ਜੀ।
ਠੀਕ ਆ ਬਾਈ, ਧੰਨਵਾਦ।